ਛੁੱਟੀ ਤੇ ਹੀ ਰਹਿੰਦਾ, ਮਤਲਬ ਬਹੁਤ ਘੱਟ ਟੀਚਰ ਆਉਂਦੇ ਨੇ ਇੱਥੇ।
ਘੱਟ
ਹਾਂਜੀ। ਤੁਹਾਡੇ ਇੱਕ ਟੀਚਰ ਹੈਗੇ ਇੱਥੇ ਪ੍ਰਭਦੀਪ।
ਹਾਂਜੀ।
ਉਹ ਤਕਰੀਬਨ ਗੈਰ ਹਾਜ਼ਰ ਰਹਿੰਦਾ ਇੱਥੇ।
ਪ੍ਰਭਦੀਪ ਗੈਰ ਹਾਜ਼ਰ ਥੋੜ੍ਹੀ ਹੁੰਦਾ।
ਠੀਕ।
ਪ੍ਰਭਦੀਪ ਅੱਜ ਛੁੱਟੀ ਤੇ।
ਜੋ ਜੋ ਸਾਹਿਬ ਨਾਲ ਕਰਦੇ ਹਾਂ ਗੱਲ। ਹੈਂ? ਹੈਂ?
ਰੁਪਿੰਦਰ ਸਿੰਘ।
ਰੁਪਿੰਦਰ ਸਿੰਘ, ਕਿਹੜਾ ਕਿਹੜਾ ਸਕੂਲ ਹੈ?
ਗੌਰਮੈਂਟ ਹਾਈ ਸਕੂਲ ਕੋਟ ਮਹਿਤਾ।
ਕੋਟ ਮਹਿਤਾਬ ਸਿੰਘ। ਤੇ ਸਰ, ਤੁਸੀਂ ਇਸ ਟਾਈਮ ਡਿਊਟੀ ਤੇ ਡਰਿੰਕ ਕੀਤੀ ਹੈ?
ਨਹੀਂ ਸਰ, ਮੈਂ ਦੱਸ।
ਹਾਂਜੀ?
ਨਹੀਂ।
ਪੱਕੀ ਗੱਲ ਹੈ, ਤੁਸੀਂ ਡਰਿੰਕ ਨਹੀਂ ਕੀਤੀ?
ਹਾਂਜੀ।
ਠੀਕ ਹੈ, ਜੇ ਤੁਹਾਡਾ ਮੈਡੀਕਲ ਵਗੈਰਾ ਹੋ ਜਾਏ, ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ?
ਨਹੀਂ, ਮੈਨੂੰ ਕੋਈ ਇਤਰਾਜ਼ ਨਹੀਂ।
ਠੀਕ ਹੈ ਜੀ, ਓਕੇ, ਧੰਨਵਾਦ। ਟੀਚਰ ਕਿੰਨੇ ਤੁਹਾਡੇ ਇੱਥੇ ਮੌਕੇ ਤੇ ਮੌਜੂਦ ਸਾਰੇ?
On record.
On record ਕਿੰਨੇ ਨੇ?
ਔਨ ਰਿਕਾਰਡ ਤੁਹਾਨੂੰ ਰਜਿਸਟਰ ਵੇਖ ਕੇ ਦੱਸ ਦਿੰਦਾ।
ਫਿਰ ਵੀ ਤਾਂ ਤੁਹਾਨੂੰ ਨੋਟਿਸ ਤਾਂ ਹੋਣਾ ਹੀ ਹੈ, ਤੁਸੀਂ ਪਿਛਲੇ 16-17 ਸਾਲ ਤੋਂ ਇਹ ਮੁੱਖ ਅਧਿਆਪਕ ਸੇਵਾ ਨਿਭਾ ਰਹੇ ਜੀ।
ਉਹ ਸਰ, 16-17 ਸਾਲ ਨਹੀਂ, ਮੈਂ 2019 ਤੋਂ ਆਇਆ ਹਾਂ।
ਚਲੋ, 2019 ਤੋਂ, ਫਿਰ ਵੀ 3-4 ਸਾਲ ਹੋ ਗਏ ਤੁਹਾਨੂੰ।
ਹਾਂਜੀ।
ਤੇ ਪਤਾ ਹੋਣਾ ਹੀ ਹੈ ਵੀ ਕਿੰਨੇ ਟੀਚਰ ਹੈਗੇ ਤੁਹਾਡੇ ਕੋਲ ਇੱਥੇ।
ਮੈਂ ਦੱਸਣਾ, 17 ਸਟਾਫ ਮੈਂਬਰ ਆ ਸਾਰੇ ਸਾਡੇ।
ਹਾਂਜੀ, ਤੇ ਇਸ ਟਾਈਮ ਕਿੰਨੇ ਮੌਜੂਦ ਨੇ?
ਇਸ ਟਾਈਮ
ਹੈਂ?
ਮਤਲਬ ਮੈਂ ਰਜਿਸਟਰ ਵੇਖ ਕੇ ਦੱਸ ਦਿੰਦਾ।
ਮਤਲਬ ਤੁਹਾਨੂੰ ਉੱਦਾਂ ਵੀ ਨਹੀਂ ਪਤਾ ਹੈਗਾ ਵੀ ਕਿੰਨੇ ਆ?
ਨਹੀਂ, ਉੱਦਾਂ ਮੈਨੂੰ ਪਤਾ।
ਸਰ, ਤੁਹਾਡੇ ਕੋਲ ਦਾਰੂ ਦੀ ਸਮੈਲ ਆ ਰਹੀ ਆ, ਮਤਲਬ ਤੁਸੀਂ ਕਹਿ ਰਹੇ ਮੈਂ ਡਰਿੰਕ ਨਹੀਂ ਕੀਤੀ, ਪਰ ਸਮੈਲ ਤੁਹਾਡੇ ਕੋਲ ਬਾਦਸਤੂਰ ਆ ਰਹੀ ਹੈ। ਹਾਂਜੀ।
ਕੁਲਦੀਪ ਸਰ, ਇਹਨਾਂ ਨਾਲ ਗੱਲ ਕਰਿਓ।
ਹਾਂਜੀ ਸਰ, ਦੱਸੋ ਕੀ ਕਹਿਣਾ ਚਾਹੁੰਦੇ ਇਸ ਬਾਰੇ?
ਦੇਖੋ, ਮੈਂ ਤੁਹਾਨੂੰ ਦੱਸਤਾ, ਮੈਂ ਵਾਰ-ਵਾਰ ਤੁਹਾਨੂੰ ਦੱਸਾਂ, ਮੈਂ ਹੋਮਿਓਪੈਥਿਕ ਦਵਾਈ ਲੈਂਦਾ, ਉਹਦਾ ਕਰਕੇ ਤੁਹਾਨੂੰ ਹੋ ਸਕਦਾ।